ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 4 ਸੂਈਆਂ ਵਾ ਤੇ 2 4 ਗੱਬਣਾ ਵਾ ਤੇ 2 ਸੂਈਆਂ ਵਾ।
ਨਾ ਨਾ ਨਾ, ਦੋ ਸੂਈਆਂ।
ਥੋੜਾ ਦੱਸਣ 'ਚ ਭੁਲੇਖਾ ਲੱਗ ਗਿਆ। 4 ਗੱਬਣਾ ਵਾ ਤੇ 2 ਸੂਈਆਂ ਵਾ। ਤੇ ਸੂਈਆਂ ਦੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ। ਅੱਜ ਵੈਰਾਈਟੀ ਤੁਹਾਨੂੰ ਸਾਰੀ ਦਿਖਾਉਣੀ ਆ, ਕੋਈ ਜਰਸੀ ਆ, ਕੋਈ ਸਾਹੀਵਾਲ ਚ ਆ, ਕੋਈ HF cross ਚ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ ਜੀ।
ਸਭ ਵਧੀਆ ਜੀ।
ਹਾਂਜੀ, ਨਾਮ ਮੇਰਾ ਸਾਹਿਬ ਸਿੰਘ ਜੀ ਤੇ ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ। ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਲੋਪੋਕੇ ਜਗਾਵੇਂ ਵਾਲੇ ਰੋਡ ਤੇ ਪਿੰਡ ਹੈ ਨਾ ਆਪਣਾ?
ਬਿਲਕੁਲ ਨਾਲ ਹੀ ਅੱਧੇ ਕਿਲੋਮੀਟਰ ਤੇ। ਹਾਂਜੀ,
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781228722।
ਠੀਕ ਹੈ।
ਹਾਂਜੀ
ਤੇ ਅੱਜ ਗਾਵਾਂ ਹੀ ਆ ਸਾਰੀਆਂ?
ਹਾਂਜੀ, ਗਾਵਾਂ ਹੀ ਅੱਜ ਜੀ।
ਤੇ ਉਹ ਪੂਰੀ ਝੋਟੀ ਵੇਚਤੀ ਉਹਦੇ ਨਾਲ ਹੀ ਫਿਰ?
ਉਧਰ ਬੂਰੀ ਨੇ ਤੇ ਬਹੁਤ ਹੀ ਕਮਾਲ ਕਰਤੇ, ਫੋਨ ਬੜੇ ਆਏ ਉਹਦੇ ਲਾਗੇ ਵੀਰ ਲੈ ਕੇ ਰੱਖਣ ਵਾਲੇ ਆਪਣੇ ਹੈ ਤੇ ਵਪਾਰੀ, ਉਹਨਾਂ ਘਰ ਰੱਖਣ ਲਈ ਲਈ ਹੈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਤੇ ਉਹ ਤਰ੍ਹਾਂ ਆਪਾਂ ਅੱਜ ਵਿਖਾਉਣੀ ਸੀ ਨਾ, ਉਹ ਤੇ ਉਦਣ ਹੀ ਵੇਖ ਗਈ।
ਉੱਦਾਂ ਅੱਜ ਪਾਉਣੀ। ਹਾਂਜੀ ਹਾਂਜੀ,
ਉਦਣ ਵੇਖ ਗਿਆ ਸੀ, ਬਾਕੀ ਮਾਲ ਵੀ ਵੇਖ ਗਿਆ ਸੀ ਫਿਰ?
ਸਾਰਾ ਮਾਲ ਵੇਖਿਆ, ਸਾਰਾ ਮਿੰਟੋ ਮਿੰਟੀ ਵੇਖਿਆ ਸੀ।
ਠੀਕ ਹੈ।
ਹਾਂਜੀ
ਚਲੋ ਫਿਰ ਅੱਜ ਵੀ ਰੇਟ ਜਾਇਜ਼ ਜੇ ਕਰੀਏ ਤੇ ਦਈਏ ਵੀਰਾਂ ਭਰਾਵਾਂ ਨੂੰ।
ਹਾਂਜੀ
ਆ ਪਹਿਲੇ ਨੰਬਰ ਤੇ ਜਿਹੜੀ ਗਾਂ ਗੱਭਣ ਆ, ਕਿੰਨਵਾਂ ਸੂਆ ਸੂਣਾ ਇਹਨੇ?
ਵੀਰ ਜੀ, ਦੂਜਾ ਸੂਆ ਸੂਣੀ ਜੇ, ਪਹਿਲੇ ਸੂਏ 14-15 ਲੀਟਰ ਦੁੱਧ ਕੱਢਿਆ।
ਅੱਛਾ, ਠੀਕ ਆ।
ਹਾਂਜੀ,
ਤਿਆਰ ਕੀ ਕਿੰਨਾ ਕਰੀ ਜਾਊਗੀ?
ਮਤਲਬ ਕਿ ਵੱਧ ਨਹੀਂ ਦੇਣਾ, 15-16 ਲੀਟਰ ਤੇ ਦਊਗੀ।
ਤੋਰੋ ਫਿਰ।
ਹਾਂਜੀ,
ਇਹ ਕਰੇ ਵੀ ਚੰਗੀ ਤਰ੍ਹਾਂ ਤੁਹਾਨੂੰ ਲਾ ਕੇ ਦਿਖਾ ਦੇ। ਬਾਕੀ ਇਹ ਆ ਵੀ ਬਾਹਰ ਮੌਸਮ ਠੰਡਾ ਆ ਤੇ ਹਵਾ ਵੀ ਵਗੰਦੀ ਆ, ਧੁੰਦ ਵੀ ਕਾਫੀ ਪਈ, ਉਹਦੇ ਕਰਕੇ ਫਿਰ ਸਾਰੀਆਂ ਦੇ ਪਾਏ ਸੀ।
ਵੇਖੋ ਬਰੀਡ, ਵੇਖੋ ਵੱਛੀ ਦੀ, ਬਹੁਤ ਵਧੀਆ।
ਲੈ ਜਾਓ,
ਉਹਦਾ ਰਾਤੀ ਲਿਆਂਦੀ ਆ ਲੇਟ ਵਾਵਾ।
ਲੈ ਜਾਓ ਜੀ। ਬਾਕੀ ਹੈਗੀ ਠੰਡੀ ਸੀਲ ਆ। ਲੈ ਜਾਓ ਵੀਰ ਜੀ ਫਿਰ। ਬਾਕੀ ਆਹ ਦੇਖ ਸਕਦੇ ਜੇ, ਸਾਰੇ ਆ ਭਰਨੀ ਆ। ਬਾਕੀ ਥਣ ਵੀ ਕਾਫੀ ਚੰਗਾ ਲੱਗਾ ਆ ਇਹਦੇ ਕੋਲ।
ਕੰਬਲ ਪਾ ਦੇ ਉੱਤੇ ਕੰਬਲ ਨੂੰ।
ਮੈਂ ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਬਾਕੀ ਮਿਲਕ ਵੀ ਨਹੀਂ ਦੇਖ ਸਕਦੇ ਜੀ। ਕਿੰਨਾ ਜੀ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਜਾਇਜ਼ ਹੀ ਕਰ ਦੇਣਾ ਵਾ।
ਕਿੰਨਾ ਕੁ?
ਮੁੱਲ ਤੇ ਭਾਵੇਂ 50 ਕਰੋ, 47,000 ਕਰੋ, 45,000 ਚ ਮਾਣ ਤਾਣ ਕਰ ਦਾਂਗੇ।
ਅੱਛਾ, 45,000 ਚੋਂ ਕਰ ਦੋਗੇ ਮਾਨਤਾਨ।
ਹਾਂਜੀ
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ, ਹਨਾ?
ਹਾਂਜੀ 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 ਹਾਂਜੀ।
ਤੇ ਜਿਹੜੀ ਦੂਸਰੇ ਨੰਬਰ ਤੇ ਆ, ਖੋਲੋ ਫਿਰ ਇਹ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਦੂਜਾ ਸੂਆ ਸੂਣ ਵਾਲੀ ਜੇ ਵੈੜ।
ਅੱਛਾ,
ਇਹ ਵੀ ਮਤਲਬ ਕਿ 15 ਤੋਂ ਪਲੱਸ ਹੀ ਦਊ, ਵੱਛੀ ਬਹੁਤ ਚੰਗੀ ਹੈ ਵੀ।
ਠੀਕ ਹੈ ਜੀ।
ਹਾਂਜੀ, ਮੂੰਹੋਂ 6 ਦੰਦ ਜੇ।
ਠੀਕ ਆ।
ਹਾਂਜੀ,
ਤੇ ਕਿੰਨਾ ਕੁ ਲੈ ਜੂ ਟਾਈਮ?
ਮੈਂ ਕਿਹਾ ਤਿਆਰ ਹੀ 5-4 ਦਿਨ ਦੇ ਵਿੱਚ ਵਿੱਚ ਸੂੰਦੀ ਆ। ਹਾਂਜੀ,
ਠੀਕ ਹੈ, ਤੋਰ ਦੋ ਫਿਰ। ਤੇ ਥਣ ਇਹਦੇ ਵੀ ਇੱਕ ਵਾਰੀ ਲਾਗੇ ਦਾ ਦੇਖ ਸਕਦੇ ਜੀ।
ਬਹੁਤ ਸੋਹਣੀ ਵੱਛੀ ਹੈ ਵੀ।
ਇਹ ਸਾਹੀਵਾਲ ਚ ਆ ਜਿਹੜੀ, ਸਾਹੀਵਾਲ ਜਰਸੀ ਕ੍ਰੋਸ ਆ।
ਸਾਹੀਵਾਲ ਜਰਸੀ ਕ੍ਰੋਸ ਚ ਆ।
ਬਾਕੀ ਇਹ ਵੀ ਚੰਗੀ ਭਰਨ ਦੀ ਥੱਲੇ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਠੰਡੀ ਸੀਲ ਆ ਵੀ ਸਾਹੀਵਾਲ।
ਲੈ ਜਾਓ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀ ਜੀ ਭਾਵੇਂ 45 ਕਰੋ ਭਾਵੇਂ 44 ਕਰੋ, ਇਹ ਮਤਲਬ ਕਿ 41,000 ਤੋਂ ਛੋਟ ਕਰ ਦਾਂਗੇ।
ਅੱਛਾ, ਠੀਕ ਹੈ, ਇਹਦੀ 40,000 ਦੀ।
ਹਾਂਜੀ, 40,000 40,000 ਦੀ ਦੇ ਦਾਂਗੇ। ਹਾਂਜੀ ਹਾਂਜੀ।
ਤੇ ਹੁਣ ਸੂਈ ਵਿਖਾ ਦਈਏ।
ਹਾਂਜੀ, ਹੁਣ ਸਾਹੀਵਾਲ ਸੂਈ ਵਿਖਾ ਲਈਏ। ਹਾਂਜੀ ਹਾਂਜੀ।
ਠੀਕ ਹੈ, ਤੇ ਫਿਰ ਇੱਧਰ ਤੁਹਾਨੂੰ ਦਿਖਾਉਂਦੇ।
ਮੜਾ ਲੱਗੇ ਜਾ ਇਹਦੇ ਬੱਚੀ ਵੀ
ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹ ਵੀ ਜੀ ਦੂਜਾ ਸੂਆ ਸੂਈ ਏ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਮਤਲਬ ਕਿ ਉਹ ਵੱਛੀ ਨਾਲ ਨਾੜੂ ਨਾਲ ਹੀ ਆ, 5 ਦਿਨ ਲਾ ਲਏ, 6 ਦਿਨ ਲਾ ਲਏ।
ਅੱਛਾ ਅੱਛਾ, ਤੇ ਦੁੱਧ ਕਿੰਨਾ ਕਰ ਗਏ
ਹਾਂਜੀ, ਦੁੱਧ 9, 9.5, 10 ਲੀਟਰ ਐਦਾਂ ਪੱਕਾ ਵਾ।
ਤਿਆਰ ਜਿਹੜਾ?
ਹਾਂਜੀ, ਚਵਾਈ ਐਡੀ ਟੌਪ ਦੀ ਲੱਗੀ ਆ, ਰਹਿ ਰੱਬ ਦਾ ਨਾਂ, ਮੱਝਾਂ ਵਾਂਗੂ ਚਵਾਈ, ਜੀ ਕਰਦਾ ਚੋਈ ਜਾਈਏ।
ਠੀਕ ਆ।
ਹਾਂਜੀ ਜੀ, ਦੁੱਧ ਵੱਧ ਨਹੀਂ, ਸਾਹੀਵਾਲ ਆ, ਇਹਨੇ ਮਤਲਬ ਕਿ ਇੰਨਾ ਕੁ ਕਰੀ ਜਾਣਾ, 14 ਕੁ ਦੇ ਲਾਗੇ ਬੰਨੇ ਕਰੂ, ਭੈਣ ਭਰਾ ਸਾਂਭੂਗਾ ਤੇ।
ਕਿੰਨਾ ਕੁ ਦੁੱਧ ਕਰੀ ਜਾਊਗੀ? ਠੀਕ ਹੈ ਜੀ।
ਹਾਂਜੀ ਜੀ,
ਚਲੋ ਵੱਛੀ ਦਿਖਾ ਦਈਏ ਦੀ ਇੱਕ ਵਾਰੀ।
ਬੱਚੀ ਵਿਖਾ ਪੁੱਤ, ਨਾੜੂ ਨਾਲ ਹੀ।
ਕੋਈ ਨਹੀਂ, ਰਹਿਣ ਤੋਂ ਬੈਠੀ। ਆਹ ਦੇਖ ਸਕਦੇ ਤਾਜ਼ਾ ਹੀ ਆ ਬੱਚਾ ਜਿਹੜਾ ਦੀ ਪਤਾ ਲੱਗਣ ਨਹੀਂ ਦਿਆ। ਤੋਰ ਦੋ ਫਿਰ ਵੀਰ ਜੀ ਇਹਨੂੰ। ਇਹ ਵੀ ਸਾਹੀਵਾਲ ਕਰੋਸ 'ਚ ਆ ਜਿਹੜੀ, ਕੱਦ ਕਾਠ ਦੀ ਚੰਗੀ ਆ।
ਬਿਲਕੁਲ ਸ਼ਹਿਰ ਦੇ ਵਿੱਚੋਂ ਲਈ ਆ, ਕਿਸੇ ਨੇ ਘਰੇਲੂ ਰੱਖੀਆਂ ਇਹ ਦੋ ਗਾਈਆਂ, ਇੱਕ ਲੈ ਜਾਂਦੇ ਇੱਕ ਵੇਚ ਦਿੰਦੇ ਹਰ ਸਾਲ ਉਹ।
ਠੀਕ ਆ।
ਹਾਂਜੀ,
ਹੱਥਾਂ ਨੂੰ ਵੀ ਦੇਖ ਸਕਦੇ ਤੇ ਵੀ ਲਾਗੇ ਤੋਂ ਆਪਾਂ। ਚਲੋ ਲੈ ਜਾਓ ਵੀਰ ਜੀ ਫਿਰ।
ਬਾਕੀ ਇਹਨਾਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਤੇ ਘਰ ਵਰਤਣ ਲਈ ਵੀ ਦੁੱਧ ਚੰਗਾ ਹੁੰਦਾ ਆ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਆਪਾਂ ਨੂੰ ਜਾਇਜ਼ ਮਿਲੀ ਜਾਇਜ਼ ਹੀ ਦੇ ਦੇਣੀ, ਉਦਾਂ ਕਰਨ ਪਰ 45 ਕਰੀ ਜੋ 40 ਕਰੀ ਜੋ, ਇਹ ਨਹੀਂ 36,000 ਚ ਮਾਨ ਤਾਨ ਕਰ ਦਾਂਗੇ ਜੀ।
ਅੱਛਾ ਅੱਛਾ, 36 ਚੋਂ ਕਰ ਦੇਣਾ ਮਾਨਤਨ।
ਹਾਂਜੀ ਹਾਂਜੀ ਜੀ।
ਤੇ ਹੁਣ ਮੌਕੇ ਤੇ ਕਿੰਨਾ ਤਿਆਰ ਆ?
ਮਤਲਬ ਕਿ ਹੁਣ 9 ਲੀਟਰ ਮੰਨ ਕੇ ਕੋਈ ਭੈਣ ਭਰਾ ਲਵੇ, ਬਾਕੀ ਹਲੇ ਆਉਣਾ ਨਾੜੂ ਨਾਲ ਆ ਵੱਛੀ ਦਾ, ਵੱਛੀ ਮਗਰ ਡੱਬੇ ਰੰਗ ਦੀ ਹੈ ਇਹਦੇ।
ਆਹੋ, ਤੇ ਅਜੇ ਬਾਕੀ ਜਿਹੜਾ ਕਿੰਨਾ ਕਰੀ ਜਾਊਗੇ? ਦੁੱਧ ਕਿੰਨਾ ਦੱਸਿਆ ਸੀ ਕਰੀ ਜਾਊਗੀ ਇਹ?
ਦੁੱਧ 14 ਤੋਂ ਪਲੱਸ ਹੀ ਕਰੂਗੀ।
ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਹੁਣ ਆ ਵੀ ਗੱਭਣੀ ਆ ਹਲੇ।
ਹਾਂਜੀ ਹਾਂਜੀ।
ਆਹ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ, ਇੱਕ ਉਹ ਪਰਲੇ ਪਾਸੇ ਛਾਂਗ ਜੀ ਇੱਕ ਵੱਖਰੀ ਲੱਗੀ ਵਿੱਚ ਮਾਸਾ ਕੁ।
ਨਹੀਂ ਬੜੀ ਚੱਲਦੀ ਵੀਰ ਜੀ।
ਤੇ ਕਿੰਨਵਾਂ ਸੂਆ ਜੇ ਇਹਦਾ?
ਇਹ ਵੀਰ ਜੀ ਜਿਹੜੀ ਸੂਣੀ ਆ ਸਹੀ ਤੀਜੇ ਸੂਏ ਸੂਣੀ ਆ।
ਅੱਛਾ,
ਇਹ ਵੀ ਆਪਣੇ ਇੱਥੇ ਸੱਜਣ ਕਿਸੇ ਕੋ ਬੇਲੀ ਕੋ ਲਈ ਆ।
ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਦੇ ਤੇ ਉਹ ਤੇ ਬੜਾ ਦੁੱਧ ਆਂਦੇ, ਉਹ ਕਹਿੰਦੇ ਵੀ 22 ਲੀਟਰ ਅਸੀਂ ਦੁੱਧ ਪਿਛਲੇ ਸੂਏ ਥੱਲੇ ਚੋਇਆ, ਹਾਲੇ 12-13 ਦਿਨ ਖੜਦੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ।
ਬਾਕੀ ਤੁਸੀਂ ਆਪਣੀ ਸਮਝਣਾ, ਆਪਣੇ ਅੰਦਾਜ਼ੇ ਨਾਲ ਵੇਖ ਲੈਣਾ ਵਾ ਕਿੰਨੇ ਕੁ ਦੁੱਧ ਵਾਲੀ ਆ।
ਦੁੱਧ ਦੀ ਗਾਂ ਵਾ ਬਹੁਤ ਵਧੀਆ ਜੀ।
ਲੈ ਜਾਓ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀ ਜੀ ਮੁੱਲ ਆਪਾਂ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂ, ਕਿਉਂਕਿ ਹਲੇ 10 ਦਿਨ ਖੜਦੀ ਹੈ ਗਾਂ, ਮਤਲਬ ਕਿ ਭਾ ਦਵਾਂਗੇ ਭਾ ਕੇ ਭੈਣ ਭਰਾ ਖੂਨ ਲਾਵੇ।
ਹੁਣ ਦੇ ਹਿਸਾਬ ਨਾਲ ਦੇ ਦੋ।
ਹੁਣ ਦੇ ਹਿਸਾਬ ਨਾਲ ਦਵਾਂਗੇ, ਬਾਅਦ ਚ ਦੇ ਜੇ ਬਾਅਦ ਚ ਦੇਣੀ ਹੈ ਵੇ ਸਮਾਨ ਸਮੂਹ ਉਹਦਾ ਹਿਸਾਬ ਨਾਲ ਬਾਅਦ ਚ ਦਿੱਤੀ ਜਾਊਗੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹ ਵੀ ਸੂਈ ਸਵਾਈ ਆ, ਦੱਸ ਦਿਓ ਫਿਰ ਇਹਦੇ ਬਾਰੇ ਵੀ।
ਇਹ ਸੂਈ ਜੇ ਜੀ। ਇਹ ਵੀ ਜੀ ਦੂਜਾ ਸੂਆ ਸੂਈ ਜੇ, ਤੇ ਆਪਣੇ ਘਰੇ ਹੀ ਇਹ ਸੂਈ ਜੇ, ਤੇ ਮਤਲਬ ਕਿ ਵੱਛੀ ਸੀ ਤੇ ਮਗਰ ਮੱਛੀ ਮਰ ਗਈ ਜੇ।
ਅੱਛਾ ਅੱਛਾ
ਵੀਡੀਓ ਆਪਣੇ ਕੋਲ ਪ੍ਰੋਪਰ ਹੈਗੀਆਂ ਦੀ, ਗੱਬਨ ਦੀ ਵੀ ਹੈਗੀ ਆ ਤੇ ਸੂਈ ਦੀ ਵੀ ਹੈਗੀ ਆ, ਜੇਰ ਦੀਆਂ ਹੈਗੀਆਂ ਸਾਰੀਆਂ।
ਅੱਛਾ।
ਹਾਂਜੀ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਮੰਨ ਲਓ ਵੀ ਅੱਜ 12-13 ਦਿਨ ਹੋ ਗਏ ਆ, ਤੇ ਇਸ ਟਾਈਮ ਥੱਲੇ 12 ਲੀਟਰ ਹੀ ਦੁੱਧ ਜਿਹਦੇ, 12 ਲੀਟਰ ਦੁੱਧ ਤਿਆਰ।
ਅੱਛਾ, ਤਿਆਰ ਜਿਹੜਾ।
ਥੋੜੀ ਮਤਲਬ ਕਿ ਪਹਿਲਾਂ ਸੂਪੀ ਸੀ 10-15 ਦਿਨ, ਤਾਂ ਕਰਕੇ ਥੋੜੀ ਦੁੱਧ ਤੇ ਲੇਟ ਚੜੀ ਆ।
ਅੱਛਾ,
ਦੁੱਧ ਇਹ ਵੀ 16-17 ਲੀਟਰ ਦਊਗੀ।
ਠੀਕ ਆ, ਤੋਰੋ ਹਾਂ ਫਿਰ।
ਹਾਂਜੀ।
ਉੱਦਾਂ ਠੰਡੀ ਧੀਰੀ ਆ, ਬਸ ਏਦਾਂ ਹੀ ਮੰਗਾ ਪਾ ਕੇ ਥੱਲੇ ਬਹਿ ਜਾਣਾ।
ਅੱਛਾ ਜੀ।
ਹਾਂਜੀ, ਰੱਸੀ ਪਾ ਕੇ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਪੱਖੋਂ ਜਵਾਨ ਆ।
ਹਾਂਜੀ ਹਾਂਜੀ। ਮਾੜੀ ਮੋਟੀ ਜੀ ਭਾਲੇ ਵੀ ਹੈਗੀ ਹਲੇ ਬੰਨੇ ਤੇ। ਚੱਲ ਡਰਾਂ ਦਾ ਦਰੀ ਤੇ ਦੰਦੀ ਤੇ।
ਉਤਰਾ ਥਣ ਤੁਹਾਨੂੰ ਪੂਰੇ ਜੇ?
ਹਾਂ ਹਾਂ, ਥਾਂ ਠੀਕ ਠਾਕ ਹੈ, ਵਧੀਆ ਜੀ।
ਅੱਜ ਲੈ ਆਓ ਜੀ। ਥੋੜਾ ਚੜਾਈ ਜੀ ਤੋਂ ਡਰਦੀ ਆ।
ਡਰਦੀ ਡਰੀ।
ਬਾਕੀ ਆ ਮੈਲੇ ਤੇ ਸ਼ੁਰੂ ਹੋ ਗਈ, ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆਹ ਦੇਖ ਸਕਦੇ ਜੀ। ਤੇ ਆ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਤੇ ਮੁੱਲ ਫਿਰ ਇਹਦਾ?
ਮੁੱਲ ਵੀ ਦੀ ਆਪਾਂ ਤੇ ਲਿਆਂਦੀ ਸੀ ਵਾਹਵਾ ਮਹਿੰਗੀ, ਤੇ ਇਹ ਨਾ ਥੋੜਾ ਕਹਿੰਦਾ ਮਨ ਨਹੀਂ ਲਾਇਆ ਉਧਰ ਕੇ ਸੂਪੀ ਸੀ ਮੰਨ ਲਓ ਵੀ ਪਹਿਲਾਂ, ਉਹਦਾ ਕਰਕੇ ਹੁਣ ਆਪਾਂ ਤੇ ਮਹਿੰਗੀ ਨਹੀਂ ਦੀ, ਹੁਣ ਇਹਨੂੰ ਦੇ ਦਾਂਗੇ ਭਾਅ ਚ ਵੀ ਜੀ।
ਹਾਂਜੀ। ਹਾਂਜੀ।
ਹੁਣ ਆਪਾਂ ਤੇ 50 ਤੋਂ ਬਾਹਰ ਲਿਆਂਦੀ ਆ, ਹੁਣ 45,000 ਚ ਮਾਨਤਾਨ ਕਰ ਦਾਂਗੇ।
ਅੱਛਾ। ਅੱਛਾ। ਠੀਕ ਆ।
ਹਾਂ ਨਾ 43,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 43,000 ਦੀ।
ਹਾਂਜੀ
ਤੇ ਹੁਣ ਇੱਕ ਗਾਂ ਐਂਡ ਤੇ ਗੱਭਣ ਰਹਿ ਗਈ ਆ, ਲਿਆਓ ਫਿਰ ਖੋਲ ਕੇ ਉਹ ਵੀ ਦੱਸੀਏ ਉਹਦੇ ਬਾਰੇ ਵੀ।
ਹਾਂਜੀ। ਲਿਆ ਪੁੱਤ। ਉਹ ਵੀ ਜੀ ਉਹ ਜਰਸੀ ਜੇ ਤੇ ਥਣ ਚਾਰੇ ਚੱਲਦੇ ਆ।
ਅੱਛਾ।
ਵੀ ਇੱਕ ਥਾਂ ਦਾ ਮਤਲਬ ਕਿ ਅਗਲਾ ਕਮੈਣੀ ਸਾਈਡ ਦਾ ਜਿਹੜਾ ਥਣ ਹੈ ਨਾ, ਉਹਦੇ ਸਰੂ ਸਾਈਡ ਤੇ ਆ, ਸਰੂ ਸਾਈਡ ਤੇ ਆ।
ਹਾਂਜੀ। ਅੱਛਾ, ਸਰੂ ਟੇਢਾ ਲੱਗਾ।
ਆਪਾਂ ਤਿੱਲਣਾ ਚ ਲਈ ਆ।
ਠੀਕ ਆ।
ਥਣ ਚਾਰੇ ਚੱਲਦੇ ਆ, ਜੇ ਕੋਈ ਮਸ਼ੀਨ ਵਾਲੇ ਨੇ ਲੈਣੀ ਤਾਂ ਵੀ ਲੈ ਸਕਦਾ ਵਾ।
ਅੱਛਾ।
ਦੇਣ ਉਹ ਹਫ਼ਤਾ 10 ਦਿਨ ਕੱਢਦੀ ਆ ਸੂਣ ਚ, ਤੇ ਆਪਾਂ ਤਿੱਲਣਾ ਚ ਲਈ ਆ ਤੇ ਤਿੱਲਣਾ ਚ ਹੀ ਦੇਣੀ ਆ।
ਅੱਛਾ। ਠੀਕ, ਮਤਲਬ ਥਣ ਚਾਰੇ ਆ ਤੇ ਇੱਕ ਥਣ ਦਾ ਸਰੂ ਟੇਢਾ ਲੱਗਾ ਵਾ।
ਥਣ ਚਾਰੇ ਆ, ਸਰੂ ਏਦਾਂ ਸਾਈਡ ਤੇ ਹੀ ਪਾੜਾ ਜਿਹਾ ਪਿਆ ਸਾਨੂੰ।
ਸਾਈਡ ਤੇ ਆ।
ਹਾਂਜੀ।
ਤੇ ਦੁੱਧ ਕਿੰਨੇ ਕਾਲੀ ਜੇ?
ਦੁੱਧ ਇਹ ਵੇਖੋ ਜੀ, ਕੱਦ ਵਜਣ ਵਾਲੀ ਹੈ ਕਿ ਬਾਨੀ ਬਹੁਤ, ਦੁੱਧ ਇਹਨੇ ਵੀ ਜੀ 15-16 ਲੀਟਰ ਤੋਂ ਬਾਹਰ ਹੀ ਭਰੇ।
ਤੋਰ ਦੋ ਫਿਰ।
ਹਾਂਜੀ। ਚਾਰੂ ਚੂਰੂ ਬੜੀ ਆ, ਬਾਨੀ ਬਹੁਤ ਜ਼ਿਆਦੀ ਆ।
ਤਿਆਰ ਹੋਣੀ ਚੰਗੀ ਹੈ ਵੀ।
ਹਾਂਜੀ। ਜਿੱਦਾਂ ਸੋਣੀ ਥੱਲੇ ਪਰਾਲੀ ਸੁੱਟ ਸੁੱਟ ਕੇ ਸੋਣੀ ਪਊਗੀ। ਹਫ਼ਤਾ 10 ਦਿਨ ਹੀ ਖੜਦੀ, ਜ਼ਿਆਦਾ ਦਿਨ ਨਹੀਂ ਖੜਦੀ।
ਅੱਜ ਲੈ ਆਓ।
ਢਿੱਲਾ ਬਹੁਤ ਹਲੇ ਭਾਵੇਂ ਥੋੜੀ ਜਿਹੀ।
ਬਾਕੀ ਥਣ ਉਤਰਾ ਚੰਗਾ ਦੂਰ ਦੂਰ ਲੱਗਾ, ਲੈ ਜਾਓ।
ਇੱਥੇ ਸਾਨੂੰ ਖਾ ਲਓ ਭਾਵੇਂ ਆਪਣੇ ਬਹਿਣੀ ਸਾਈਡ ਦਾ ਖਾ ਲਓ, ਇੱਧਰ ਨਾ ਜਿਹਦੇ ਪਾੜਾ ਜਿਹਾ ਪਿਆ ਅਗਲੇ
ਆ ਬੈਣੀ ਵਾਲੇ ਪਾਸੇ ਥਣ ਦੇਖ ਸਕਦੇ, ਦੂਸਰੇ ਪਾਸੇ ਵੀ ਤੁਹਾਨੂੰ ਦਿਖਾ ਦਿੰਦੇ
ਲਾ ਪੁੱਤ। ਐ ਤਾਂ ਅਗਲੇ ਥਾਂ ਦੀ ਆਪਾਂ ਤਿੱਲੜ ਕਰਕੇ ਦੇਣੀ, ਮਾੜਾ ਜਿਹਾ ਨਾ ਪਾੜਾ ਜਿਹਾ ਵਾ।
ਹਾਂ। ਉਹ ਦੇਖ ਸਕਦੇ ਜੇ, ਉਹ ਜਿਹੜਾ ਵਾ ਦੁੱਧ ਸਾਰਾ ਉੱਥੋਂ ਹੀ ਹੁੰਦਾ ਜੇ।
ਹਾਂ, ਥੱਲੇ ਮੇਰੇ ਸਰੂ ਤੇ ਲੱਗੇ ਆ, ਉੱਤੋਂ ਨਹੀਂ ਹੁੰਦਾ।
ਠੀਕ ਆ ਜੀ, ਚਲੋ ਲੈ ਜਾਓ ਫਿਰ।
ਹਾਂਜੀ ਜੀ।
ਇੱਥੇ ਦੇ ਬੜੇ ਡੰਗਰ ਯਾਰ, ਪੱਕੇ ਥਾਂ ਦੇ। ਚੱਲ ਬੱਚਾ।
ਤੇ ਇਹਦਾ ਫਿਰ ਮੁੱਲ ਕਿੰਨਾ ਵੀਰ ਜੀ?
ਮੁੱਲ ਵੀ ਜੀ, ਮੁੱਲ ਤੇ ਜਿੰਨਾ ਮਰਜ਼ੀ, ਜੇ ਚਾਰੇ ਥਾਣ ਹੁੰਦੇ ਤਾਂ ਭਾਵੇਂ 50,000 ਹੀ ਮੁੱਲ ਕਰਨ ਦੇ।
ਹਾਂਜੀ।
ਆਪਾਂ ਨੂੰ ਜਾਇਜ਼ ਮਿਲੀ, ਆਪਾਂ ਜਾਇਜ਼ ਹੀ ਦੇ ਦੇਣੀ ਹੈ।
ਅੱਛਾ, 30,000 ਦੀ ਕਰਨੀ ਵਿੱਚ ਛੋਟ ਛੋਟ?
ਇਹ 30,000 ਦੀ ਦੇ ਦੇਣੀ ਜੀ। ਹਾਂਜੀ, ਉਹ ਕਰਦਾ ਕਿ ਕੋਈ ਨਹੀਂ, ਉਹ 'ਚੋਂ 2000 ਛੋੜ ਕੇ ਨਾ ਹਾਂ ਨਾ 28,000 ਦੀ ਦੇ ਦਾਂਗੇ।
ਅੱਛਾ, 28,000।
ਪਰ ਗਾਂ ਦੁੱਧ ਇਹ ਵੀ 15-16 ਲੀਟਰ ਤੋਂ ਬਾਹਰ ਹੀ ਦਊਗੀ।
ਠੀਕ ਹੈ ਜੀ।
ਹਾਂਜੀ, ਬਾਨੀ ਬਹੁਤ ਜ਼ਿਆਦੀ, ਜਦੋਂ ਸਵਾਉਣੀ ਹੈ ਨਾ, ਵੇਖਿਓ ਜੀ, ਪਰਾਲੀ ਸੁੱਟ ਸੁੱਟ ਕੇ ਸਵਾਉਣੀ ਪੈਣੀ, ਇੰਨੀ ਬਾਨੀ ਹੈ।
ਤੇ ਠੀਕ, ਹਾਂਜੀ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਹੀ ਹੈ, ਦੋ ਸੂਈਆਂ ਵਾ ਤੇ ਤਿੰਨ ਗੱਭਣਾ ਵਾ ਨਾ, ਚਾਰ ਗੱਭਣਾ ਵਾ।
ਹਾਂਜੀ, ਚਾਰ ਗੱਭਣਾਂ ਤੇ ਆਪਣੀ
ਭੈਣ ਭਰਾ ਆਪੇ ਇੱਥੇ ਆਵੇ, ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਹਨਾ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਕਿਤੇ ਵੀ ਪਸ਼ੂ ਲੈਣਾ ਹੁੰਦਾ ਵਾ, ਆਪਣੀ ਤਸੱਲੀ ਕਰਕੇ ਪਸ਼ੂ ਲਿਆ ਕਰੋ ਜੀ।